ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਆ। ਬਾਕੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ। ਵੀਰ ਆਂਦੇ ਹੋਣੇ ਵੀ ਬੜੇ ਚਿਰ ਬਾਅਦ ਵੀਡੀਓ ਪਾਉਣ ਲੱਗੇ ਆ, ਕਿ ਮੈਂ ਬੰਦ ਨਹੀਂ ਕਰ ਦਿੱਤਾ, ਪਰ ਵੀਡੀਓ ਅਸੀਂ ਮਾਲ ਆਉਂਦਾ ਤਾਂ ਆਉਂਦਾ, ਵਿਕਦਾ ਜਾਂਦਾ ਰਿਹਾ, ਵੀਡੀਓ ਤੱਕ ਟਾਈਮ ਨਹੀਂ ਲੱਗਾ।
ਹੈ ਅੱਛਾ, ਗਾਹਕ ਪੱਕੇ ਜਿਹੜੇ ਵੀਡੀਓ ਤੇ ਲੱਗ ਗਏ ਹਨਾ ਉਧਰ ਦੇ।
ਗਾਹਕ ਪੱਕੇ ਹੁਣ, ਹਾਂ, ਦੂਰੋਂ ਦੂਰੋਂ ਆਉਂਦੇ ਵੀਰ ਤੇ ਲੈ ਜਾਂਦੇ ਇਸ ਤਰ੍ਹਾਂ ਮਾਲ ਪਵਾ ਕੇ।
ਅੱਛਾ, ਠੀਕ ਆ।
ਹੁਣ ਵੀ ਇਹ ਘਰੇ ਮੈਰਿਜ ਆ, ਤੇ ਇਸ ਕਰਕੇ ਮੈਂ ਕਿਹਾ ਚੱਲ ਇਹਨੂੰ ਆਖਿਆ ਵੀਡੀਓ ਪਾ ਦੇ ਤੇ ਨਾਲ ਤੇ ਮੈਂ ਕਿਹਾ ਮੈਰਿਜ ਤੋਂ ਬਾਅਦ ਚ ਆਪਾਂ ਲਿਆਵਾਂਗੇ ਮਾਲ।
ਅੱਛਾ, ਠੀਕ ਹੈ। ਐ ਕਿ ਵਾਹਵਾ ਮਹੀਨਾ ਹੀ ਨਿਕਲ ਗਿਆ ਤੇ।
ਹੋਰ ਮਹੀਨਾ ਨਿਕਲ ਗਿਆ ਜੀ।
ਠੀਕ, ਚਲੋ ਇਸ ਤਰ੍ਹਾਂ ਚਲੋ ਆਈ ਚਲਾਈ ਹੋਈ ਜਾਵੇ ਤੇ ਚਲੋ ਵਧੀਆ ਆ।
ਹਾਂ, ਹਾਂਜੀ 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 ਹਾਂਜੀ। ਹੋਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ।
ਤੇ ਹਾਂਜੀ ਹਾਂਜੀ, ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਲੋਪੋਕੇ, ਇੱਕ ਬੰਨੇ ਚੋਗਾਵਾਂ ਜੇ। ਤੇ ਇੱਥੋਂ ਰਾਮ ਤੀਰਥ ਸਾਨੂੰ ਹੈਗਾ ਜੀ ਅੱਠ ਕਿਲੋਮੀਟਰ ਤੇ ਵਾਹਗਾ ਬਾਰਡਰ ਤਾਰੀ ਅੱਠ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਤਾਂ ਤਾਜ਼ੀ ਸੂਈ ਤੋਂ ਕਰ ਲਈਏ ਫਿਰ।
ਇਹ ਕੱਲ ਦੀ ਵੈੜ ਸੂਈ, ਤੀਸਰਾ ਸੂਆ ਜੇ।
ਹਾਂ, ਦੇਖ ਸਕਦੇ ਪੁੜੇ ਵੀ ਇਹਦੇ ਉਤਰਾ ਹੀ ਆ, ਕੱਲ ਦੀ ਸੂਈ ਆ।
ਹਾਂਜੀ, ਇਹ ਪੰਜਾਬ ਜਰਸੀ ਜੇ।
ਤੇ ਹੱਥਾਂ ਨੇ ਇਹਦੇ ਦੇਖ ਸਕਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ।
ਜੇ ਠੰਡੇ ਧੀਰੀ ਇਹ ਇਸ ਤਰ੍ਹਾਂ ਜੇ, ਇਸ ਤਰ੍ਹਾਂ ਹੀ ਬਹਿ ਜਾਊ
ਨਾ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ, ਕੋਈ ਗੱਲ ਨਹੀਂ।
ਭਲਾ ਮਾਲ।
ਆਹ ਦੇਖ ਸਕਦੇ ਸਾਫ ਚਵਾ ਵਾ ਜਿਹੜਾ ਤਰ੍ਹਾਂ ਜੇ ਭਲਾ ਭੁਲਾ ਪਾਈਆਂ ਵਾ। ਤੇ ਆਹ ਬੱਚਾ ਮਗਰ ਇਹਦੇ ਵੱਛਾ ਜੇ।
ਹਾਂਜੀ, ਆਹ ਬੱਚਾ ਜੀ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਵੀਰ ਜੀ ਜਿਹੜੇ ਵੀਰ ਕੋਲ ਲਈ ਆ, ਉਹ ਵੀ ਆਪਣਾ ਸੱਜਣ ਹੀ, ਆਪਣੇ ਨਾਨਕੇ ਪਰਿਵਾਰ ਚੋਂ ਲਈ ਆਪਾਂ।
ਅੱਛਾ
ਸੋਲਾਂ ਕਿਲੋ ਦੁੱਧ ਕੱਢਦੀ ਰਹੀ ਹੈ।
ਅੱਛਾ, ਸੋਲਾਂ ਕੁ ਕਿਲੋ ਕੱਢ ਦਿੰਦੀ।
ਹਾਂ, ਸੋਲਾਂ ਕਿਲੋ ਕੱਢਦੀ ਰਹੀ, ਫਿਰ ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ।
ਤੋਰ ਦੋ ਫਿਰ। ਅੱਛਾ, ਇਹ ਆ ਵੀ ਅਜੇ ਚਲੋ ਤਾਜ਼ੀ ਸੂਈ ਆ, ਥੋੜੀ ਲੱਪੇ 'ਚ ਆ ਤੇ ਅਜੇ ਉੱਨੀ ਇੱਕੀ ਭਲਾ ਮਹੀਨੇ ਤੇ ਹੈਗੀਆਂ।
ਹਾਂ ਹਾਂਜੀ। ਤੋਰਾ ਵੇਖੋ ਬੈਠਦਾ।
ਤੇ ਕੋਈ ਵੰਗਾ ਨਹੀਂ ਜੇ।
ਬਾਕੀ ਥੱਲਿਓਂ ਚੰਗੀ ਬਣੀ ਆ। ਇਹ ਆ ਵੀ ਭਾਵੇਂ ਕੋਈ ਰੱਸੀ ਪਾ ਲੇ ਤੇ ਭਾਵੇਂ ਕੋਈ ਨਾ ਪਾ ਲੇ, ਹਨਾ।
ਹਾਂ, ਇਧਰੋਂ ਵਿਖਾ ਇੱਧਰ ਦੀ ਪਾ ਲਓ, ਕੋਈ ਨਾ ਕੋਈ ਨਹੀਂ ਰੱਸੀ ਦੀ ਕੋਈ ਅਜੇ ਤੱਕ ਨਹੀਂ ਉਹਨਾਂ ਵੀ ਨਹੀਂ ਪਾਈ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਠੰਡੀ ਧੀਰੀ ਇਸ ਤਰ੍ਹਾਂ ਹੀ ਤੇ ਹੈਗੀ ਹਰ ਵਰਿਆਈ ਆ।
ਅੱਛਾ, ਇਸ ਤਰ੍ਹਾਂ ਚਲੋ। ਅੱਛਾ, ਹਰ ਸਾਲ ਸੂ ਪੈਂਦੀ ਜਿਹੜਾ।
ਹਾਂਜੀ ਹਾਂਜੀ, ਹਰ ਸਾਲ ਸੂ ਪੈਂਦੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਅੱਜ ਹਰਪ੍ਰੀਤ ਜੀ ਇੱਕ ਦੇ ਘਰੇ ਤਾਂ ਦੱਸਦਾ ਮੈਰਿਜ ਕਰਕੇ ਤੇ ਇੱਕ ਨਾ ਕੋਈ ਵੱਡੇ ਮੁੱਲ ਕਰਨੇ ਆ।
ਹਾਂਜੀ। ਅੱਛਾ।
ਵੈੜ ਭਾਵੇਂ ਪੰਤਾਲੀ ਦੀ ਵੇਚ ਲਾ, ਭਾਵੇਂ ਚਾਲੀ ਦੀ ਵੇਚ ਲਾ, ਪਰ ਪੈਂਤੀ ਹਜ਼ਾਰ ਦੀ ਵੱਛੀ ਦੇ ਦੇਣੀ, ਇੱਕ ਸੌ ਰੁਪਈਆ ਛੋਟ ਕਰਨੀ ਬਸ।
ਅੱਛਾ। ਅੱਛਾ, ਪੈਂਤੀ ਹਜ਼ਾਰ ਦੀ ਦੇ ਦੇਣੀ।
ਜਿੰਨੇ ਅੱਜ ਮੁੱਲ ਕਰਨੇ ਨਾ, ਕੋਈ ਵੀਰ ਉਹੋ ਹੀ ਕਾਲ ਕਰੇ ਵੀ ਜਿੰਨੇ ਜੈਸ ਨੋ ਵਾਲੇ ਕਰਨੇ।
ਅੱਛਾ, ਅੱਜ ਜੈਸ ਨੋ ਵਾਲੇ ਕਰਨੇ ਆ ਕਿ ਵਿੱਚੋਂ।
ਇਹ ਨਹੀਂ ਹੈਗਾ ਕੋਈ ਬੱਤੀ ਲਾ ਦੇ, ਕੋਈ ਤੇਤੀ ਲਾ ਦੇ, ਮੈਂ ਇੰਨੇ ਦਿਨਾ ਪੈਂਤੀ ਹਜ਼ਾਰ ਤੋਂ ਸੌ ਰੁਪਈਆ ਛੋਟ ਕਰਾਂਗੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਆ ਵੀ ਥੋੜੇ ਦਿਨਾਂ ਦੀ ਸੂਈ ਜਾਪਦੀ ਆ।
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਜੀ।
ਆਓ ਬੱਚਾ ਜੀ ਇਹਦਾ।
ਇਹਦੇ ਥੱਲੇ ਆਸ ਮੌਕਾ ਤੇਰਾਂ ਤੋਂ ਚੌਦਾਂ ਕਿਲੋ ਬੋਲਾ ਜੀ।
ਅੱਛਾ, ਤੇਰਾਂ ਚੌਦਾਂ ਲੀਟਰ ਬੋਲਾ ਹੈ। ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਵੀਹ ਕਿਲੋ ਦੁੱਧ ਭਰਦੀ ਰਹੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ।
ਇਹ ਵੀ ਕੋਈ ਮੰਗਾ ਨਹੀਂ ਜੀ, ਇਹ ਵੀ ਇਸ ਤਰ੍ਹਾਂ ਹੀ।
ਇਹ ਵੀ ਰੱਸੀ ਤੋਂ ਬਿਨਾਂ ਹੀ ਆ ਜਿਹੜੀ ਕਹਿੰਦੇ।
ਹਾਂ, ਰੱਸੀ ਤੇ ਬਗੈਰੀ
ਥੱਲੇ ਉਤਰਾ ਚੰਗੀ ਬਣੀ ਆ ਇਹ।
ਜ਼ਿਆਦਾ ਨਸਲ ਵਾਲੀ ਬੈਠ ਆ, ਉਹਦੇ ਲੱਕ ਜਾਂ ਨੀਵਾਂ ਕਰਕੇ ਤੁਰਦੀਆਂ। ਇੱਧਰ ਬੰਨ, ਇੱਧਰ ਬੰਨ,
ਬਾਕੀ ਫਿਕਸ ਹਵਾਨੇ ਦੀ ਆ ਜਿਹੜੀ, ਨਿੱਗਰ ਹਵਾਨੇ ਦੀ ਆ, ਲਮਕਣਾ ਹਵਾਨਾ ਨਹੀਂ ਆ।
ਇਹ ਵੀ ਇਸ ਤਰ੍ਹਾਂ ਹੀ ਬਹਿ ਜਾਓ।
ਠੀਕ ਹੈ, ਠੰਡੀ ਯਾਤਰਾ।
ਹਾਂਜੀ ਹਾਂਜੀ, ਇੱਧਰ ਵੇਖੋ। ਤੇ ਦੂਜੀ ਗੱਲ ਹਰਪ੍ਰੀਤ ਜੀ, ਅਗਲੇ ਥਣ ਦੀ ਧਾਰਾਂ ਆਉਂਦੀਆਂ।
ਅੱਛਾ।
ਹਾਂਜੀ, ਪਰ ਆਪਾਂ ਕਿਸੇ ਨੂੰ ਤਿਲ ਕਰਕੇ ਦਵਾਂਗੇ।
ਅੱਛਾ, ਕਿਹੜੇ ਥਾਂ ਚ?
ਹਾਂ, ਆ ਆ ਜਿਹੜੀ ਆਵੇਂ ਦੁੱਧ ਆਉਂਦਾ ਇਹਦੇ ਚ।
ਬਹਿਣੀ ਵਾਲ ਦੇ? ਅੱਛਾ, ਉਤਰਾ ਦੇਖ ਸਕਦੇ ਬਾਈ, ਬਾਈ ਬਰੋਬਰ ਹੈ ਉਤਰਾ, ਗਾਂ ਤੱਕ ਅੱਗੇ ਤੱਕ ਸਾਰਾ ਕੁਛ, ਕੋਈ ਲੱਗਦਾ ਨਹੀਂ ਹੈ।
ਹਾਂਜੀ ਹਾਂਜੀ, ਕੋਈ ਨਾੜ ਕੋਈ ਨਾੜ ਨਹੀਂ, ਕੁਛ ਨਹੀਂ ਹੈਗੀ।
ਚਾਰੇ ਥਣ ਵੀ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਦੇ ਆ, ਕੋਈ ਇਹ ਨਹੀਂ ਵੀ ਜਾਂ ਤੇ ਪਿੱਛੇ ਵੀ ਹਵਾਨਾ ਬਰਾਬਰ ਹੈ ਜੀ।
ਹਾਂਜੀ ਹਾਂਜੀ, ਕਿਉਂ ਆਪਾਂ ਕੋਈ ਵੀਰ ਲੈ ਜੇ, ਆਪਾਂ ਨੂੰ ਉੱਥੋਂ ਜਾ ਕੇ ਕਾਲ ਕਰੇ, ਉਹ ਆਪਾਂ ਇਹ ਕੰਮ ਨਹੀਂ ਚਾਹੁੰਦੇ।
ਹਾਂਜੀ, ਇਹ ਆ ਵੀ ਵੇਖਣ 'ਚ ਨਹੀਂ ਲੱਗਦਾ, ਤੇ ਬਾਕੀ ਜੋ ਗੱਲ ਹੈਗੀ ਦੱਸ ਕੇ ਦੇਣੀ ਚਾਹੀਦੀ ਹੈ।
ਹਾਂਜੀ ਹਾਂਜੀ, ਦੁੱਧ ਆਉਂਦਾ ਉਹਦੇ ਥਣ ਦੇ ਵਿੱਚ ਦੱਸ ਕੇ ਦੇਣੀ। ਹੁਣ ਵੈੜ ਤੇ ਲਿਆਂਦੀ ਸੀ ਆਪਾਂ ਹਜ਼ਾਰ ਘੱਟ ਪੰਜਾਹ ਹਜ਼ਾਰ ਦੀ, ਪਰ ਅੱਜ ਜੱਸ ਨੂੰ ਉਹ ਕਰ ਦੇਣੀ ਚਾਲੀ ਹਜ਼ਾਰ ਚ ਇੱਕ ਸੌ ਰੁਪਈਆ ਛੋਟ ਕਰਨੀ।
ਹਾਂਜੀ। ਅੱਛਾ,
ਦੁੱਧ ਵੀਹ ਕਿਲੋ ਵੱਛੀ ਭਰੂਗੀ ਅੱਜ ਤੋਂ ਚੌਂ ਪੰਜਾਂ ਦਿਨਾਂ ਤੱਕ।
ਇਹ ਆ ਵੀ ਸਰੂ ਚੱਲਦਾ ਵਾ ਤੇ ਕੋਈ ਚਲਾ ਲੇ ਤੇ ਉਹ ਅਗਲੇ ਦੀ ਕਿਸਮਤ ਹਨ।
ਹਾਂਜੀ ਹਾਂਜੀ, ਚੱਲ ਉਹ ਅਗਲੇ ਦੀ ਆ।
ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਰੱਸੀ ਨਹੀਂ, ਕੋਈ ਲੈਣ ਨਹੀਂ ਦੇਣੀ, ਇਸ ਤਰ੍ਹਾਂ ਬੱਚਾ ਛੱਡੋ ਤੇ ਚੋਰ ਬਣਦਾ ਵੀਹ।
ਤੇ ਹੁਣ ਆ ਜਿਹੜੀ ਗੱਬਣ। ਠੀਕ ਹੈ ਜੀ। ਤੇ ਆ ਜਿਹੜੀ ਜੇ ਗੱਬਣ,
ਇਹ ਦੂਜਾ ਸੂਆ ਵੈੜ ਸੂਣੀ ਜੇ।
ਤੋਰੋ ਹਾਂ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਬਾਰਾਂ ਕਿਲੋ ਚੋਂਦਾ ਰਿਹਾ ਜੇ ਪਹਿਲੇ ਸੂਏ। ਅਸੀਂ ਐਵੇਂ ਕਹਿ ਦਈਏ ਕਿਸੇ ਨੂੰ ਵੀ ਇਹ ਵੀਹ ਕਿਲੋ ਕੱਢਦੀ ਰਹੀ ਆ।
ਅੱਛਾ, ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਦੁੱਧ।
ਹਾਂਜੀ ਹਾਂ, ਬਾਰਾਂ ਲੀਟਰ ਉਹ ਆਂਦਾ ਮੈਂ ਚੋਂਦਾ ਰਿਹਾ, ਹੁਣ ਦੂਜਾ ਸੂਆ ਸੂਣੀ ਜੇ। ਬਾਕੀ ਥਾਨ ਹਵਾਨੇ ਦੀ ਆਪਣੀ ਫੁੱਲ ਗਰੰਟੀ ਜੇ।
ਬਾਕੀ ਸਰੀਰ ਦੇ ਹਿਸਾਬ ਨਾਲ ਚਲੋ ਚੰਗੀ ਆ, ਰਾਜੀ ਆ, ਅਜੇ ਤਿਆਰ ਹੋਊਗੀ ਚੰਗੀ ਆ ਵੀ, ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਬਾਕੀ ਕੋਈ ਭਾਰ ਪਾਉਂਦੀ ਹੋਵੇ, ਕੋਈ ਥਾਣਾ 'ਚ ਬਾਹਰ ਘਾਂਡਾ ਹੋਵੇ, ਨਾ ਥਾਣ ਚੱਲਦਾ ਹੋਵੇ, ਉਹਦੀ ਆਪਣੀ ਫੁੱਲ ਗਰੰਟੀ ਹੋਊ।
ਹਾਂ, ਥਣ ਦੇਖ ਸਕਦੇ ਜਿਹਦੇ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਵੀ ਅੱਜ ਜੱਸ ਨੂੰ ਹੀ ਪੈਂਤੀ ਹਜ਼ਾਰ ਚੋਂ ਸੌ ਰੁਪਈਆ ਛੋੜ।
ਕਿੰਨਾ? ਅੱਛਾ, ਪੈਂਤੀ ਹਜ਼ਾਰ ਚੋਂ।
ਅੱਜ ਚਾਲੀ ਤੋਂ ਤਾਂ ਨਹੀਂ ਜਾਣ ਦੇਣੀਆਂ ਤੇ ਪੈਂਤੀ ਤੋਂ ਥੱਲੇ ਨਹੀਂ ਆਉਣ ਦੇਣੀਆਂ ਉਹਦੇ ਵਿੱਚ ਹੀ।
ਠੀਕ ਹੈ। ਅੱਛਾ, ਪੈਂਤੀ ਤੋਂ ਚਾਲੀ ਦੇ ਵਿੱਚ ਹੀ ਆ, ਨਾ ਬਾਹਰ ਤੇ ਨਾ ਅੰਦਰ।
ਹਾਂ ਹਾਂ, ਪੈਂਤੀ ਤੇ ਚਾਲੀ। ਕਾਸ਼ ਮੈਂ ਕਾਸ਼ ਦੀ ਵੀ ਵਿਆਹ ਵੇਖੀ ਰਮਾਨਾ ਤੇ ਅੱਜ ਵੇਚ ਗਏ ਇਹਨਾਂ ਨੂੰ।
ਠੀਕ ਤੇ ਬਾਕੀ ਠੀਕ ਹੈ, ਵਿਆਹ ਵੇਖੋ ਫਿਰ ਮਾਨਾ ਤੇ ਬਾਕੀ ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਪਾਸ ਕਰਕੇ ਖੜੋ ਜੀ।
ਆਹੋ ਹਾਂਜੀ। ਬਾਕੀ ਵੀਰ ਜੀ ਜਿੰਨਾ ਵੀ ਹਰਪ੍ਰੀਤ ਜੀ ਹੈਗਾ ਮਾਲ ਸਾਫ ਸੁਥਰਾ।
ਹਾਂਜੀ ਹਾਂਜੀ,
ਹਾਂ, ਜੋ ਵੀ ਕੁਛ ਹੈਗਾ ਨਾ, ਜੋ ਵੀ ਆਪਣੇ ਕੋਲ ਹੈ ਨਾ, ਆਪਾਂ ਉਹ ਬੋਲ ਦਿੱਤਾ।
ਉਹੀ ਉਹੀ ਦੱਸਿਆ ਵਾ ਹਨਾ।
ਹਾਂਜੀ ਹਾਂਜੀ।